ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਸਾਬਤ ਮਸਰਾਂ ਦੀ ਦਾਲ ਜਿਹੜੀ ਤਿਆਰ ਕਰਾਂਗੇ, ਇਸ ਦੇ ਵਾਸਤੇ ਅਸੀਂ ਇੱਕ ਕੌਲੀ ਸਾਬਤ ਮਸਰਾਂ ਦੀ ਲਈ ਹੈ ਔਰ ਇਹੀ ਹੀ ਸੇਮ ਕੌਲੀ ਜਿਹੜੀ ਹੈ ਚਾਰ ਕੌਲੀਆਂ ਅਸੀਂ ਪਾਣੀ ਦੀਆਂ ਪਾਈਆਂ ਹਨ। ਤੇ ਕੁੱਕਰ ਦੇ ਵਿੱਚ ਅਸੀਂ ਦਾਲ ਜਿਹੜੀ ਹੈ ਪਾ ਕੇ ਤੇ ਨਾਲ ਹੀ ਅਸੀਂ ਥੋੜ੍ਹਾ ਜਿਹਾ ਜਿਹੜਾ ਲਸਣ ਹੈ, ਪੰਜ ਸੱਤ ਕਲੀਆਂ ਲਸਣ ਦੀਆਂ ਜਿਹੜੀਆਂ ਹਨ ਉਹਨਾਂ ਨੂੰ ਕੁੱਟ ਕੇ ਪਾ ਦਿੱਤਾ ਹੈ ਨਾਲ ਹੀ, ਔਰ ਨਾਲ ਚਾਰ ਕੁ ਮਿਰਚਾਂ ਜਿਹੜੀਆਂ ਅਸੀਂ ਬਰੀਕ ਕੱਟ ਕੇ ਪਾ ਦਿੱਤੀਆਂ ਹਨ। ਤੇ ਨਾਲ ਹੀ ਅਸੀਂ ਹੁਣ ਜੀ ਨਮਕ ਔਰ ਹਲਦੀ, ਇੱਕ ਚਮਚ ਹਲਦੀ ਦਾ, ਇੱਕ ਨਮਕ ਦਾ ਪਾ ਕੇ ਤੇ ਗੈਸ ਜਿਹੜੀ ਔਨ ਕਰਕੇ ਅਸੀਂ ਕੁੱਕਰ ਨੂੰ ਬੰਦ ਕਰਕੇ ਗੈਸ ਦੇ ਉੱਤੇ ਜਿਹੜਾ ਹੈ ਰੱਖ ਦਿੱਤਾ ਹੈ। ਤੇ ਕੁੱਕਰ ਨੂੰ ਅਸੀਂ ਜਿਹੜਾ ਹੈ ਫੁੱਲ ਜਦੋਂ ਇਸ 'ਤੇ ਸਟੀਮ ਬਣ ਜਾਏਗੀ ਤਾਂ ਉਸ ਤੋਂ ਬਾਅਦ ਅਸੀਂ ਇਸ ਨੂੰ ਦਸ ਮਿੰਟ ਜਿਹੜਾ ਹੈ ਗੈਸ ਦੇ ਉੱਤੇ ਹੀ ਰੱਖਣਾ ਹੈ। ਤੇ ਉਸ ਤੋਂ ਬਾਅਦ ਅਸੀਂ ਕੁੱਕਰ ਜਿਹੜਾ ਹੈ ਦਸ ਮਿੰਟ ਰੱਖ ਕੇ ਤੇ ਅਸੀਂ ਜਿਹੜਾ ਹੈ ਢੱਕਣ ਜਿਹੜਾ ਹੈ ਖੋਲ੍ਹ ਦਿੱਤਾ ਹੈ। ਤੇ ਢੱਕਣ ਜਿਹੜਾ ਖੋਲ੍ਹਣ ਤੋਂ ਬਾਅਦ ਅਸੀਂ ਜਿਹੜਾ ਹੁਣ ਅਸੀਂ ਦੇਖਿਆ ਹੈ ਜੀ ਦਾਲ ਜਿਹੜੀ ਹੈ ਸਾਡੀ ਜਿਹੜੀ ਹੈ ਗਲ ਚੁੱਕੀ ਹੈ। ਸੋ ਦਾਲ ਤਾਂ ਗਲ ਚੁੱਕੀ ਹੈ, ਪਰ ਅਸੀਂ ਇਸ ਨੂੰ ਅਜੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਸ ਨੂੰ ਅਸੀਂ ਅਜੇ ਰਿੰਨ੍ਹਣਾ ਹੈ, ਕਿਉਂਕਿ ਦਾਲ ਜਿਹੜੀ ਹੈ ਜਿੰਨੇ ਤੱਕ ਦਾਲ ਨੂੰ ਰਿੰਨ੍ਹਿਆ ਨਾ ਜਾਵੇ ਓਨੇ ਤੱਕ ਦਾਲ ਦਾ ਪੂਰਾ ਟੇਸਟ ਜਿਹੜਾ ਨਹੀਂ ਬਣਦਾ। ਸੋ ਅਸੀਂ ਹੁਣ ਇੱਕ ਜਿਹੜਾ ਹੈ ਗਲਾਸ ਜਿਹੜਾ ਪਾਣੀ ਦਾ ਪਾਵਾਂਗੇ ਤੇ ਪਾਣੀ ਪਾਉਣ ਤੋਂ ਬਾਅਦ ਜਿਹੜਾ ਹੈ ਅਸੀਂ ਦਾਲ ਨੂੰ ਫੇਰ ਰਿੰਨ੍ਹਣਾ ਹੈ ਤੇ ਬਿਨਾਂ ਢੱਕਣ ਦਿੱਤਿਆਂ ਹੁਣ ਅਸੀਂ ਇਸ ਨੂੰ ਕੋਈ ਦਸ ਮਿੰਟ ਫੇਰ ਦਾਲ ਨੂੰ ਰਿੰਨਾਂਗੇ ਚੰਗੀ ਤਰ੍ਹਾਂ ਤੇ ਫਿਰ ਜਿਹੜੀ ਸਾਡੀ ਦਾਲ ਹੈ ਬਿਲਕੁਲ ਵਧੀਆ ਜਿਹੜੀ ਹੈ ਤਿਆਰ ਹੋ ਜਾਏਗੀ। ਸੋ ਦੇਖ ਸਕਦੇ ਹੋ ਕਿ ਦਾਲ ਜਿਹੜੀ ਹੈ ਦੇਖਣ ਨੂੰ ਤਾਂ ਬਹੁਤ ਵਧੀਆ ਲੱਗ ਰਹੀ ਹੈ, ਪਰ ਅਸੀਂ ਇਸ ਨੂੰ ਅਜੇ ਰਿੰਨਾਂਗੇ। ਰਿੰਨਣ ਤੋਂ ਬਾਅਦ ਹੀ ਸਾਡੀ ਅਸਲੀ ਜਿਹੜੀ ਦਾਲ ਹੈ ਉਹ ਤਿਆਰ ਹੋਵੇਗੀ। ਸੋ ਦਾਲ ਅੱਛੀ ਤਰ੍ਹਾਂ ਜਿਹੜੀ ਹੈ ਦਸ ਮਿੰਟ ਰੱਖਣ ਤੋਂ ਬਾਅਦ ਰਿੱਝ ਚੁੱਕੀ ਹੈ ਤੇ ਹੁਣ ਅਸੀਂ ਇਸ ਦੇ ਵਾਸਤੇ ਜੀ ਤੜਕਾ ਤਿਆਰ ਕਰਾਂਗੇ। ਸੋ ਪੈਨ ਜਿਹੜਾ ਅਸੀਂ ਰੱਖ ਦਿੱਤਾ ਹੈ ਜੀ ਤੜਕੇ ਦੇ ਵਾਸਤੇ ਤੇ ਇਸ ਦੇ ਵਿੱਚ ਅਸੀਂ ਹੁਣ ਅਸੀਂ ਪਾਵਾਂਗੇ ਜੀ ਸਭ ਤੋਂ ਪਹਿਲਾਂ ਜਿਹੜਾ ਹੈ ਕੁਕਿੰਗ ਆਇਲ ਪਾਵਾਂਗੇ। ਅਸੀਂ ਡੇਢ ਕੁ ਕੜਛੀ ਜਿਹੜੀ ਹੈ ਆਪਣੀ ਦਾਲ ਦੇ ਹਿਸਾਬ ਦੇ ਨਾਲ ਜਿਹੜਾ ਹੈ ਲਿਆ ਜੀ ਆਇਲ ਪਾਵਾਂਗੇ ਇਹਦੇ 'ਚ। ਤੇ ਆਇਲ ਪਾਉਣ ਤੋਂ ਬਾਅਦ ਗਰਮ ਹੋਣ ਤੇ ਇਸ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਪਾਉਣਾ ਹੈ ਜੀ ਜੀਰਾ। ਤੇ ਜੀਰਾ ਜਦੋਂ ਥੋੜ੍ਹਾ ਜਿਹਾ ਚਟਕ ਜਾਏਗਾ ਤੇ ਉਸ ਤੋਂ ਬਾਅਦ ਅਸੀਂ ਬਰੀਕ ਕੱਟਿਆ ਹੋਇਆ ਲਸਣ ਪਾਉਣਾ ਹੈ। ਸੋ ਲਸਣ ਅਸੀਂ ਪਹਿਲਾਂ ਵੀ ਪਾ ਚੁੱਕੇ ਹਾਂ। ਪਹਿਲਾਂ ਅਸੀਂ ਥੋੜ੍ਹਾ ਜਿਹਾ ਦਾਲ ਨੂੰ ਜਦੋਂ ਅਸੀਂ ਬੰਦ ਕੀਤਾ ਹੈ ਉਦੋਂ ਅਸੀਂ ਸ਼ੁਰੂ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਕੁੱਟ ਕੇ ਪਾਇਆ ਸੀ ਤੇ ਹੁਣ ਅਸੀਂ ਜਿਹੜਾ ਹੈ ਥੋੜ੍ਹਾ ਜਿਹਾ ਕੱਟ ਕੇ ਬਰੀਕ ਕਰਕੇ ਪਾਇਆ ਹੈ, ਕਿਉਂਕਿ ਦਾਲ ਦੇ ਵਿੱਚ ਥੋੜ੍ਹਾ ਜਿਹਾ ਬਰੀਕ ਕੱਟ ਕੇ ਲਸਣ ਪਾਓ ਤਾਂ ਉਹਦਾ ਅਲੱਗ ਹੀ ਸਵਾਦ ਆਉਂਦਾ ਹੈ। ਤੇ ਜਦੋਂ ਲਸਣ ਥੋੜ੍ਹਾ ਜਿਹਾ ਹਲਕਾ ਜਿਹਾ ਬਰਾਊਨ ਹੋ ਗਿਆ ਤਾਂ ਅਸੀਂ ਉਸ ਦੇ ਨਾਲ ਹੀ ਅਦਰਕ ਬਰੀਕ ਕੱਟਿਆ ਹੋਇਆ ਹੈ ਔਰ ਪਿਆਜ਼ ਜਿਹੜੇ ਹਨ ਕੱਟੇ ਹੋਏ ਹਨ, ਅਸੀਂ ਦੋ ਪਿਆਜ਼ ਲਏ ਹਨ ਤੇ ਇਹਨਾਂ ਨੂੰ ਅਸੀਂ ਨਾਲ ਹੀ ਹੁਣ ਚੰਗੀ ਤਰ੍ਹਾਂ ਭੁੰਨਾਂਗੇ, ਮਸਾਲਾ ਬਣਾਵਾਂਗੇ ਇਹਨਾਂ ਦਾ। ਸੋ ਦਾਲ ਦਾ ਮਸਾਲਾ ਜਿਹੜਾ ਹੈ ਜੀ ਸਾਡਾ, ਪਿਆਜ਼, ਲਸਣ, ਅਦਰਕ ਜਿਹੜਾ ਹੈ ਇਹ ਭੁੱਜ ਗਏ ਹਨ ਚੰਗੀ ਤਰ੍ਹਾਂ। ਤੇ ਹੁਣ ਇਸ ਦੇ ਵਿੱਚ ਅਸੀਂ ਪਾਵਾਂਗੇ ਜੀ ਲਾਲ ਮਿਰਚ। ਪਹਿਲਾਂ ਅਸੀਂ ਹਰੀ ਮਿਰਚ ਪਾ ਚੁੱਕੇ ਹਾਂ, ਇਸ ਕਰਕੇ ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ ਔਰ ਹਿਲਾਵਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ, ਤਾਂ ਜੋ ਜੋ ਲਾਲ ਮਿਰਚ ਜਿਹੜੀ ਹੈ ਇਸ ਦੇ ਨਾਲ ਜਿਹੜਾ ਹੈ ਮਸਾਲਾ ਵੀ ਥੋੜ੍ਹਾ ਜਿਹਾ ਦੋ ਕੁ ਮਿੰਟ ਭੁੱਜ ਜਾਵੇ ਚੰਗੀ ਤਰ੍ਹਾਂ। ਤੇ ਹੁਣ ਅਸੀਂ ਪਾਵਾਂਗੇ ਜੀ ਟਮਾਟਰ। ਦੋ ਟਮਾਟਰ ਲਏ ਹਨ, ਬਰੀਕ ਕੱਟ ਲਏ ਹਨ ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਹੈ ਮਸਾਲੇ ਦੇ ਨਾਲ ਭੁੰਨ ਕੇ ਸੋਫਟ ਕਰ ਲੈਣਾ ਹੈ। ਸੋ ਜਿਹੜੇ ਪਿਆਜ਼ ਵੀ ਜਿਹੜੇ ਹਨ ਸਾਡੇ ਚੰਗੀ ਤਰ੍ਹਾਂ ਜਦੋਂ ਭੁੱਜ ਜਾਣਗੇ ਤਾਂ ਸਾਡਾ ਜਿਹੜਾ ਮਸਾਲਾ ਹੈ, ਸੋ ਤੜਕਾ ਹੈ ਜਿਹੜਾ ਸਾਡਾ ਦਾਲ ਦੇ ਵਾਸਤੇ, ਇਹ ਤਿਆਰ ਹੋ ਜਾਏਗਾ। ਇਸ ਨੂੰ ਅਸੀਂ ਚਾਰ ਪੰਜ ਮਿੰਟ ਜਿਹੜਾ ਹੈ, ਚਾਰ ਤੋਂ ਪੰਜ ਮਿੰਟ ਅਸੀਂ ਇਸ ਨੂੰ ਭੁੰਨਣਾ ਹੈ ਚੰਗੀ ਤਰ੍ਹਾਂ, ਤਾਂ ਜੋ ਸਾਡੇ ਜਿਹੜੇ ਟਮਾਟਰ ਚੰਗੀ ਤਰ੍ਹਾਂ ਸੋਫਟ ਹੋ ਜਾਣ। ਸੋ ਚਾਰ ਪੰਜ ਮਿੰਟ ਜਿਹੜਾ ਹੈ ਭੁੰਨਣ ਤੋਂ ਬਾਅਦ ਮਸਾਲਾ ਜਿਹੜਾ ਹੈ ਸਾਡਾ ਚੰਗੀ ਤਰ੍ਹਾਂ ਤਿਆਰ ਹੋ ਗਿਆ ਹੈ। ਟਮਾਟਰ ਵੀ ਜਿਹੜੇ ਸੋਫਟ ਹੋ ਗਏ ਹਨ, ਮਸਾਲਾ ਪੂਰੀ ਤਰ੍ਹਾਂ ਤਿਆਰ ਹੋ ਚੁੱਕਾ ਹੈ। ਤੇ ਹੁਣ ਅਸੀਂ ਜੀ ਕੁੱਕਰ ਦੇ ਵਿੱਚ ਜਿਹੜਾ ਹੈ ਇਹ ਮਸਾਲਾ ਜੋ ਬਣਾਇਆ ਹੈ, ਤੜਕਾ ਬਣਾਇਆ ਹੈ ਜੋ ਅਸੀਂ, ਇਹ ਮਿਕਸ ਕਰ ਦੇਣਾ ਹੈ। ਦਾਲ ਵੀ ਸਾਡੀ ਬਿਲਕੁਲ ਰੈਡੀ ਹੋ ਚੁੱਕੀ ਹੈ ਤੇ ਤੜਕਾ ਮਿਕਸ ਕਰ ਦਾਂਗੇ। ਸੋ ਇਹ ਦਾਲ ਜਿਹੜੀ ਹੈ ਜੇਕਰ ਇਸ ਤਰ੍ਹਾਂ ਬਣਾਈ ਜਾਵੇ ਤਾਂ ਬਹੁਤ ਹੀ ਜਲਦੀ ਵੀ ਬਣਦੀ ਹੈ ਔਰ ਬਹੁਤ ਟੇਸਟੀ ਵੀ ਬਣਦੀ ਹੈ। ਸੋ ਤੜਕਾ ਪਾਉਣ ਤੋਂ ਬਾਅਦ ਤਾਂ ਦਾਲ ਦਾ ਸਵਾਦ ਹੋਰ ਵੀ ਜਿਹੜਾ ਹੈ ਸਾਡਾ ਬਹੁਤ ਵਧੀਆ ਹੋ ਜਾਏਗਾ। ਇਹ ਦਾਲ ਬਹੁਤ ਹੀ ਟੇਸਟੀ ਬਣਦੀ ਹੈ। ਸੋ ਇਹਦੇ ਵਿੱਚ ਅਸੀਂ ਜੋ ਹੈ ਖੜੇ ਮਸਾਲੇ ਪਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ, ਕਿਉਂਕਿ ਇਹ ਦਾਲ ਜਿਹੜੀ ਹੈ ਪਹਿਲਾਂ ਹੀ ਇਹਦੀ ਥੋੜ੍ਹੀ ਜਿਹੀ ਤਸੀਰ ਜਿਹੜੀ ਹੈ ਗਰਮ ਹੁੰਦੀ ਹੈ, ਇਸ ਕਰਕੇ ਇਸ ਦੇ ਵਿੱਚ ਜ਼ਿਆਦਾ ਮਸਾਲੇ ਪਾਉਣ ਦੀ ਲੋੜ ਨਹੀਂ। ਸੋ ਤੜਕਾ ਜਿਹੜਾ ਅਸੀਂ ਇੱਕ ਆਮ ਤੜਕਾ ਲਗਾਉਂਦੇ ਹਾਂ, ਉਸੇ ਤਰ੍ਹਾਂ ਹੀ ਦਾਲ ਨੂੰ ਤੜਕਾ ਲਗਾਇਆ ਹੈ। ਦਾਲ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੇ ਹੁਣ ਇਸ ਵਿੱਚ ਅਸੀਂ ਜੀ ਅੱਧਾ ਚਮਚ ਜਿਹੜਾ ਪਾ ਦਿੱਤਾ ਹੈ ਗਰਮ ਮਸਾਲਾ ਔਰ ਥੋੜ੍ਹਾ ਜਿਹਾ ਹਰਾ ਧਨੀਆ ਜਿਹੜਾ ਕੱਟਿਆ ਹੋਇਆ ਉਹ ਪਾ ਦਿੱਤਾ ਹੈ। ਦੋਨੋਂ ਚੀਜ਼ਾਂ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਮਿਕਸ ਕਰਾਂਗੇ ਤੇ ਦਾਲ ਜਿਹੜੀ ਹੈ ਸਾਡੀ ਬਿਲਕੁਲ ਵਧੀਆ ਬਣ ਕੇ ਤਿਆਰ ਹੈ। ਸੋ I hope ਕਿ ਤੁਹਾਨੂੰ ਮੇਰੀ ਇਹ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਦਾਲ ਜਿਹੜੀ ਹੈ ਇਸ ਤਰ੍ਹਾਂ ਬਣਾਉਣੀ ਬਹੁਤ ਹੀ ਸੌਖੀ ਹੈ। ਸੋ ਇਹ ਚਾਵਲਾਂ ਦੇ ਨਾਲ ਇਹ ਦਾਲ ਬਹੁਤ ਹੀ ਟੇਸਟੀ ਲੱਗਦੀ ਹੈ। ਤੁਹਾਨੂੰ ਜੇਕਰ ਮੇਰੀ ਵੀਡੀਓ ਅੱਛੀ ਲੱਗੀ ਹੋਏ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।